Back to Baba Fancy Cloth House, ਨੇੜੇ ਗੁਰਦੁਆਰਾ ਬਾਬਾ ਰਾਜਾ ਰਾਮ ਜੀ ਹਰਚੋਵਾਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਗੋਲਡਨ ਸ਼ਿਮਰ ਦਾ ਸੂਟ ਆ ਜਿਹੜਾ ਆਲ ਓਵਰ ਪੰਜ ਮੀਟਰ ਦੇ ਵਿੱਚ ਰੈਡੀ ਕਰਕੇ ਲੈ ਕੇ ਆ ਗਏ ਆ। ਪਰਪਲ ਲਾਈਟ ਤੇ ਡਾਰਕ ਦਾ ਇਹਦਾ ਹੈਵੀ ਪੈਨਲ ਆਪਾਂ ਗ੍ਰੀਨ ਦਾ ਕੰਟਰਾਸਟ ਦੇ ਕੇ ਬਣਾਇਆ ਹੋਇਆ, ਬਿਲਕੁਲ ਹੈਵੀ ਇਹਦਾ ਪੈਨਲ ਬਣਿਆ ਹੋਇਆ। ਬਾਜੂ ਤੇ ਪਹੁੰਚੇ ਤੇ ਇਹਦੇ ਸੇਮ ਵਰਕ ਆ ਜਾਣਾ ਜਿਹੜਾ ਕਿ ਆਪਣਾ ਪੈਨਲ ਦੇ ਵਿੱਚ ਹੈ। ਦੁਪੱਟਾ ਇਹਦੇ ਨਾਲ ਆਪਾਂ ਚਨੂਨ ਦਾ ਟਾਈ ਅਪ ਕੀਤਾ ਢਾਈ ਮੀਟਰ ਦੇ ਵਿੱਚ, ਮਲਟੀ ਕਲਰ ਦੇ ਵਿੱਚ ਇਹਦਾ ਦੁਪੱਟਾ ਆਪਾਂ ਡਾਈ ਕੀਤਾ ਹੋਇਆ ਟਾਈ ਡਾਈ ਦੇ ਵਿੱਚ। ਤੇ ਦੁਪੱਟੇ ਦੇ ਉੱਪਰ ਆਪਾਂ ਬਹੁਤ ਹੀ ਬਿਊਟੀਫੁਲ ਇਹਦੇ ਹੈਵੀ ਵਰਕ ਆ ਜਿਹੜਾ ਉਹ ਦੋਨੋਂ ਸਾਈਡ ਦੇ ਉੱਤੇ ਆਪਣੇ ਕਸਟਮਰ ਦੀ ਰਿਕੁਆਇਰਮੈਂਟ ਮੁਤਾਬਕ ਤਿਆਰ ਕੀਤਾ ਹੋਇਆ। ਜੇਕਰ ਤੁਸੀਂ ਵੀ ਇਦਾਂ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ, ਤੁਸੀਂ ਸਾਨੂੰ WhatsApp ਜਾਂ ਕਾਲ ਕਰ ਸਕਦੇ ਹੋ। ਕੋਈ ਵੀ ਸੂਟ ਕਿਸੇ ਵੀ ਫੈਬਰਿਕ ਦੇ ਵਿੱਚ ਤੁਸੀਂ ਕਸਟਮਾਈਜ਼ ਕਰਵਾਉਣਾ ਹੋਵੇ, ਆਪਣੇ ਕੋਲੇ ਸਰਵਿਸਿਜ਼ ਹੈ ਜਿਹੜੀਆਂ ਉਹ ਅਵੇਲੇਬਲ ਹੈ। ਇਸ ਸੂਟ ਦਾ ਪ੍ਰਾਈਸ ਆਪਾਂ ਰੱਖਿਆ ਜੀ ਪੈਂਤੀ ਸੌ ਪੰਜਾਹ ਰੁਪਏ with free shipping all over India ਤੇ ਇੰਟਰਨੈਸ਼ਨਲ ਸ਼ਿਪਿੰਗ ਆਪਣੇ ਕੋਲੇ ਅਵੇਲੇਬਲ ਹੈ। ਸੋ ਵਧੇਰੇ ਜਾਣਕਾਰੀ ਲਈ ਤੁਸੀਂ ਸਾਨੂੰ ਵਿਜ਼ਿਟ ਕਰ ਸਕਦੇ ਹੋ। ਆਪਣਾ ਸਟੋਰ ਆ ਜਿਹੜਾ ਉਹ ਗੁਰਦੁਆਰਾ ਬਾਬਾ ਰਾਜਾ ਰਾਮ ਜੀ ਹਰਚੋਵਾਲ ਵਿਖੇ ਸਥਿਤ ਹੈ ਜੀ। ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ।